ਚੀਫ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ, ਬਟ ਜਿਹੜਾ ਰੀਹੈਬਿਲਿਟੇਸ਼ਨ ਦੀ ਗੱਲ ਹੈ, ਪੈਕੇਜ ਦੀ ਗੱਲ ਹੈ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਮਾਨ ਸਾਹਿਬ, ਤੁਸੀਂ ਆਪ ਐਲਾਨ ਕੀਤਾ ਸੀ, ਕੇਜਰੀਵਾਲ ਸਾਹਿਬ ਦਾ ਖੁਦ ਐਲਾਨ ਸੀ ਕਿ as a matter of policy aap government the policy ਇਹ ਹੋਏਗੀ, ਕਿਤੇ ਵੀ ਨੁਕਸਾਨ ਫਸਲਾਂ ਦਾ 100% ਜਿੱਥੇ ਹੁੰਦਾ ਹੈ, 20,000 ਰੁਪਏ ਦੀ ਪਹਿਲੀ ਕਿਸ਼ਤ, ਪਹਿਲੀ ਇੰਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੀਡੀਏਟਲੀ ਘੱਲਾਂਗੇ ਸੋ that ਉਹ ਆਪਣਾ ਕੰਮ ਚਲਾ ਸਕਣ। ਨੰਬਰ 2, ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਗਾਵਾਂ ਦਾ, ਮੱਝਾਂ ਦਾ, ਘੋੜਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਬਾਕੀ ਵੀ ਪੋਲਟਰੀ, ਇਹ ਨਹੀਂ ਸਾਰਿਆਂ ਨੂੰ ਪਹਿਲੇ ਤੇ ਮੈਂ ਅਮਨ ਅਰੋੜਾ ਜੀ ਨੂੰ ਕੰਟਰਡਿਕਟ ਕਰਨਾ ਚਾਹਾਂਗਾ। ਇਹਨਾਂ ਪ੍ਰੈਸ ਕਾਨਫਰੰਸ ਕਿਹਾ ਸੀ 4 ਦਿਨ ਸੈਸ਼ਨ, ਸੈਸ਼ਨ ਤੇ 2 ਦਿਨ ਦਾ, 4 ਦਾ ਕਿੱਥੇ ਹੋਇਆ? ਸਨਿਚਰ ਐਤ ਨੂੰ ਵੀ ਆਪਣੀ ਗਿਣਤੀ 'ਚ ਹੀ ਗਿਣੀ ਜਾਂਦਾ। So this is the second and the final day. ਵੇਖੋ, ਸਾਰਾ ਸੈਸ਼ਨ ਰੀਹੈਬਿਲਿਟੇਸ਼ਨ ਤੇ ਹੋਇਆ। ਫਲੱਡਸ ਦੀ ਜਿਹੜੇ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਮੁੜ ਵਸੇਵਾ ਕਿਸ ਤਰ੍ਹਾਂ ਪੰਜਾਬ ਦਾ ਕਰਦਾ। ਬਟ ਬੜਾ ਅਨਫੋਰਚੂਨੇਟ ਹੈ, ਚੀਫ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ, ਬਟ ਜਿਹੜਾ ਰੀਹੈਬਿਲਿਟੇਸ਼ਨ ਦੀ ਗੱਲ ਹੈ, ਪੈਕੇਜ ਦੀ ਗੱਲ ਹੈ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ, ਮਾਨ ਸਾਹਿਬ, ਤੁਸੀਂ ਆਪ ਐਲਾਨ ਕੀਤਾ ਸੀ, ਕੇਜਰੀਵਾਲ ਸਾਹਿਬ ਦਾ ਖੁਦ ਐਲਾਨ ਸੀ ਕਿ as a matter of policy aap government the policy ਇਹ ਹੋਏਗੀ, ਕਿਤੇ ਵੀ ਨੁਕਸਾਨ ਫਸਲਾਂ ਦਾ 100% ਜਿੱਥੇ ਹੁੰਦਾ ਹੈ, 20,000 ਰੁਪਏ ਦੀ ਪਹਿਲੀ ਕਿਸ਼ਤ, ਪਹਿਲੀ ਇੰਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੀਡੀਏਟਲੀ ਘੱਲਾਂਗੇ ਸੋ that ਉਹ ਆਪਣਾ ਕੰਮ ਚਲਾ ਸਕਣ। ਮੈਂ ਮਾਨ ਸਾਹਿਬ ਦੇ ਰਾਈਟਸ ਦੇ ਵਰਡਸ ਦੀ ਗੱਲ ਕਰਦਾ, ਸ਼ਬਦਾਂ ਦੀ। ਤੇ 30,000 ਰੁਪਇਆ ਫੀ ਕਿੱਲੇ ਦਾ ਅਸੀਂ ਗਰਦਾਵਰੀ ਤੋਂ ਬਾਅਦ ਕਰਨਾ। ਵੇਖੋ, ਅੱਜ ਕਈ ਦਿਨ ਹੋ ਗਏ, ਪਾਣੀ ਥੱਲੇ ਜਾ ਚੁੱਕਿਆ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ, ਡਿਸਕਸ਼ਨ ਐਂਡ ਹੋਣੀ ਹੈ, ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ, ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਤੇ ਕਦੋਂ ਤੱਕ, ਕਿਹੜੀ ਡੇਟ ਤੱਕ 20-20 ਹਜ਼ਾਰ ਰੁਪਈਆ ਘੱਲਣਗੇ ਉਹਦਾ ਐਲਾਨ ਕਰੋ। 30,000 ਰੁਪਈਆ ਕਿੰਨੇ ਦਿਨ ਹੋਰ ਗੁਰਦਾਵਰੀ ਦੇ ਲਾਣਗੇ? ਨੰਬਰ 2, ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਗਾਵਾਂ ਦਾ, ਮੱਝਾਂ ਦਾ, ਘੋੜਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ, ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਕਦੋਂ ਤੱਕ ਕੀਤਾ ਜਾਏ। ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ as a leader of the opposition ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਕਿਸੇ ਨੇ 8 ਕਿੱਲੇ ਬੀਜਿਆ, 6 ਕਿੱਲੇ ਬੀਜਿਆ, 10 ਕਿੱਲੇ ਬੀਜਿਆ, 12 ਕਿੱਲੇ ਬੀਜਿਆ, ਗਰਦਾਵਰੀ 'ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਨਿਰਾ ਅਜੇ ਤੱਕ ਪਿਛਲੀ ਵਾਰ ਇਹਨਾਂ ਨਿਰਾ 5 ਏਕੜ ਤੱਕ ਦੇ, ਤੋ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ। 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ, ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਦ ਬੀਜਿਆ ਜਾਂ ਕੋਈ ਵੀ ਫਸਲ ਬੀਜੀ, ਪੂਰਾ ਕੰਪਨਸੇਟ ਕਰ। ਨੰਬਰ 2। ਨੰਬਰ 3 ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹ ਅੱਗੇ ਠੇਕੇ ਤੇ ਪੈਲੀਆਂ ਲੈ ਕੇ ਮੇਨ ਓਨਰ ਨੂੰ, ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ, ਇਹ ਨੁਕਸਾਨ ਉਹਨਾਂ ਦਾ। ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਹਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਜਾਣਾ ਚਾਹੀਦਾ, ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ, ਉਹ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ ਉਹਨਾਂ ਨੂੰ ਜਾਣਾ ਚਾਹੀਦਾ। ਤੋ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰਾਂਗੇ। ਹੋਰ ਬਹੁਤ ਸਾਰੀ।